ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ YouTube channel ਤੇ। ਹੋਰ ਸੁਣਾਓ ਜੀ, ਕੀ ਹਾਲ ਚਾਲ? I hope ਤੁਸੀਂ ਸਾਰੇ ਠੀਕ ਹੋਵੋਗੇ, ਅਸੀਂ ਵੀ ਵਧੀਆ। ਮੈਂ ਵੀ ਬਸ ਲੱਗੀ ਸੀ, ਹੁਣ ਚੱਲੇ ਸੀ ਨੰਤਾ ਆ ਗਿਆ ਸਕੂਲੋਂ ਸ਼ੋਪਿੰਗ ਕਰਨ। ਇੱਧਰ ਸਾਡੇ ਨਿੱਕੇ ਨਿੱਕੇ ਫਲਾਵਰ ਲੀਵਸ ਕਿੰਨੇ ਪਿਆਰੇ ਇਹਦੇ ਦੇਖੋ, ਇੱਕ ਇਹ ਵੀ ਨਵਾਂ ਆ ਗਿਆ। ਤੇ ਆਪਾਂ ਲੱਗੇ ਸੀ ਸ਼ੋਪਿੰਗ ਕਰਨ ਡੀ ਮਾਰਟ ਤੋਂ। ਚੱਲਦੇ ਹਾਂ, ਆਣ ਕੇ ਤੁਹਾਨੂੰ ਮਿਲਦੇ ਹਾਂ। ਚਲੋ ਸਗੋਂ ਸਸਤੀ।
ਨਹੀਂ, ਆਪਾਂ ਆਹ ਪੀਨੇ ਆ।
ਹਾਂ, ਤਾਜ ਦੀ।
ਰੱਖ ਉਹਦੀ ਇੱਧਰ ਆ।
ਅਨੰਤ ਲਿਆ ਪੁੱਤਰ।
ਬ੍ਰੈਡ ਵੀ ਵੇਖ ਲਵੇ।
ਆ ਬਿਸਕਿਟ ਮੀਤ, ਅਜੇ ਟਰਾਲੀ ਖਾਲੀ ਆ ਬਾਹਰ।
ਪਤਾ ਕਿਹੜੇ ਲੈਣੀ ਹੈ? ਉਹ ਕੈਸੇ?
ਅਨਾਉਂਸਮੈਂਟ ਕਰਦੇ, ਮੇਰਾ ਡੈਡਾ ਗਵਾਚ ਗਿਆ। ਕਿੱਧਰ ਗਏ? ਕਿੱਥੇ? ਕਦੋਂ ਉਹ ਕਦੋਂ ਹੋਰ ਕੋਈ ਆਓ। ਹਾਂਜੀ। ਓਏ ਓਏ ਓਏ, ਨਾ ਓਏ, ਬਚ ਓਏ ਬਚ। ਦਸ ਹਜ਼ਾਰ ਬਿੱਲ ਬਣ ਗਿਆ। ਬਸ ਦਰਸ਼ ਵੀਰ, ਇੰਨੀ ਖੁਸ਼ੀ ਕਾਹਦੀ? ਤੇਰੇ ਮੂੰਹ ਤੇ ਸੋਹਣੇ ਕੱਟਦੇ ਆਊ। ਹਾਂ ਹਾਂ, ਹੋ ਜਾਂਦੀ ਲਾਗੇ ਕੋਲ। ਹਾਂ, ਬੂਟ ਕਿੱਡੇ ਸੋਹਣੇ ਦਰਸ਼ਵੀਰ ਦੇ ਪਾਏ, ਕਿੱਡੇ ਸੋਹਣੇ। ਸਾਡਾ ਇੰਨਾ ਜਿਹੜਾ ਸੌਦਾ ਦਾਲਾਂ ਦੂਲਾਂ ਇਹ ਪਹਿਲਾਂ ਸੀ, ਤੇ ਇੱਧਰ ਹੁਣ ਡਾਈਪਰ ਮੈਂ ਬਸ ਰੱਖੇ ਇੱਧਰ ਲਿਆ ਕੇ, ਬਾਕੀ ਸਾਰਾ ਪਹਿਲਾਂ ਸੀ ਸਮਾਨ ਨੀਚੇ ਜੋ ਪਿਆ ਇਹ 'ਚ ਥੋੜ੍ਹਾ ਹੁਣ ਰੱਖਣੇ ਐਡ ਕਰਦੇ ਹਾਂ। ਤਾਂ ਸੌਦਾ ਸਾਂਭ ਲਈਏ। ਦੋ ਪਾਈਆਂ ਨਾ ਸ਼ਾਮੀ ਪਾਈ ਦਾ ਪੱਤੀ ਪਾਤੀ ਚੌਵੀ ਘੰਟੇ ਬਾਅਦ ਕਹਿੰਦੇ ਪਾਣੀ ਪਾ ਦਿਓ, ਜਿਹਦਾ ਕੱਲ ਸ਼ਾਮੀ ਪਾਉਣਾ ਹੁੰਦਾ।
ਦੋ ਪਾਤੀਆਂ ਥੱਲੇ।
ਵੈਸੇ ਉਂਗਲੀਆਂ ਲਾ ਦੇਣੀਆਂ ਚਾਹੀਦੀਆਂ ਕਿ ਇਹਦੇ ਨਾਲ ਫਿਰ ਜਲਦੀ ਤੁਰਦੀ ਹੈ ਵੇਲ। ਆਹ ਖੀਰਾ ਲੱਗ ਗਿਆ ਸਾਡੇ ਇੱਕ।
ਕਿਹੜਾ ਕਿਹੜਾ?
ਖੀਰਾ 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 ਥੋੜਾ ਖੀਰਾ
ਲਾਤੀਆਂ ਉਧਰੋਂ ਤਾਂ ਲਾਤੀਆਂ।
ਪਾਟ ਹੁੰਦਾ ਨਾ ਕਰੁੰਬਲੀ ਇਹਨੂੰ ਜਿਹਨੂੰ ਕਹਿੰਦੇ, ਇਹ ਕਹਿੰਦੇ ਲਾ ਦੇਣੀ ਚਾਹੀਦੀ, ਫਿਰ ਜਲਦੀ ਵੇਲ ਫਲ ਜ਼ਿਆਦਾ ਪੈਂਦਾ। ਜਿੱਦਾਂ ਆਹ ਵਾਲੀ ਆਹ ਵੀ ਲਾ ਦਿਓ ਅੱਗੇ, ਆਹ ਵੀ ਲਾ ਦਿਓ, ਇਹਦਾ ਫਲ ਜ਼ਿਆਦਾ ਪੈਂਦਾ। ਮਧਾਣੀ ਆਪਣੀ, ਆਪੋ ਆਪਣੇ ਕੰਮਾਂ ਨੂੰ ਸਭ ਲੱਗ ਗਏ। ਇੱਧਰ ਸਾਡੇ ਨੰਤੂ ਨੂੰ ਅੱਜ ਛੁੱਟੀ ਹੈ, ਪਾਠ ਕਰ ਰਿਹਾ। ਮੈਂ ਪਾਠ ਕਰ ਆਪਣੀ ਡਿਊਟੀ ਤੇ ਪਾਠ ਕਰੀ ਜਾਂਦਾ, ਸੁੱਤਾ ਪਿਆ, ਸੋਰੀ ਸੁੱਤਾ ਪਿਆ। ਸਾਡੀ ਰੋਜ਼ ਦੀ ਡਿਊਟੀ ਜਿਹੜੀ ਆਪਾਂ ਕਰਦੇ, ਸਵੇਰੇ ਸਵੇਰੇ ਮੈਂ ਕੱਪੜੇ ਸੁੱਕਣੇ ਧੋਣੇ ਪਾਤੇ ਸੀ, ਬੈੱਡ ਸ਼ੀਟ ਚੇਂਜ ਕੀਤੀਆਂ ਸੀ, ਉਹ ਪਾਤੀਆਂ ਸੀ, ਹੁਣ ਇਹ ਕੱਢ ਲੈਂਦੇ। ਫਿਰ ਇਹਨਾਂ ਕੱਪੜਿਆਂ ਨੂੰ ਆਪਾਂ ਸਾਬਣ ਲਾ ਕੇ ਇਹ ਪਾਵਾਂਗੇ ਮਸ਼ੀਨ 'ਚ, ਨਾਲੇ ਇਹਦੀ ਕਰਾਂਗੇ ਸਫਾਈ। ਇਹ ਬਹੁਤ ਗੰਦੀਆਂ ਹੋਈਆਂ ਟਾਈਲਸ, ਇਹ ਵੀ ਕਰਨੇ ਆਪਾਂ ਸਾਫ਼।
ਤੇ ਇੱਕ ਜਿਹੜਾ ਆਪਾਂ ਉੱਪਰ ਅੱਜ ਸਬਜ਼ੀਆਂ ਲਾਈਆਂ ਸੀ, ਉਹਨਾਂ ਨੂੰ ਆਪਾਂ ਪਾ ਕੇ ਆਏ ਹਾਂ ਅੱਜ, ਪਾ ਕੇ ਨਹੀਂ ਆਏ, ਮਤਲਬ ਵੀ ਭਿਉਂ ਕੇ ਆਏ ਹਾਂ। ਗੋਇਆ, ਜਿਹੜਾ ਗੋਇਆ ਹੁੰਦਾ ਨਾ, ਪਾਥੀਆਂ ਪੱਥੀਆਂ, ਕਹਿੰਦੇ ਦਸ ਲੀਟਰ ਪਾਣੀ 'ਚੋਂ ਭਿਉਂ ਦਿਓ ਤੇ ਤੁਹਾਡੀ ਸਬਜ਼ੀਆਂ ਗਰੋ ਕਰਨ ਲੱਗ ਪੈਂਦੀਆਂ। ਉਹ ਆਪਾਂ ਪਾ ਕੇ ਭਿਉਂ ਕੇ ਆਏ ਹਾਂ, ਕੱਲ੍ਹ ਪਾਵਾਂਗੇ। ਹੁਣ ਆਪਾਂ ਕੱਢ ਲਈਏ ਕੱਪੜੇ, ਇਹਨਾਂ ਨੂੰ ਪਾਈਏ ਸੁੱਕਣੇ ਮਸ਼ੀਨ 'ਚੋਂ ਕੱਢ ਕੇ, ਤੇ ਫਿਰ ਆਪਾਂ ਕਰਾਂਗੇ ਸਾਫ਼ ਹੀ ਆ, ਸਾਫ਼ ਹੀ ਆ। ਸਾਬਣ ਲਾਉਣਾ ਪੈਣਾ ਕਿਉਂਕਿ ਗੰਦੀਆਂ ਕਰ ਲੈਂਦਾ ਅਨੰਤ। ਇਹ ਕਿੱਦਾਂ ਮੈਂ ਤਾਂ ਮਸ਼ੀਨ 'ਚ ਪਾਏ ਨਹੀਂ ਸੀ, ਇਹ ਤਾਂ ਭਿਉਣੇ ਸੀ। ਚਲੋ ਜੀ, ਆਪਾਂ ਕੱਪੜੇ ਕੱਢ ਲਈਏ। ਟਾਈਮ ਨੂੰ ਇਹ ਸੁੱਕਣਗੀਆਂ ਬਾਹਰ, ਆਪਾਂ ਹੁਣ ਚ ਦੂਜੇ ਕੱਪੜੇ ਧੁਲ ਜਾਣਗੇ, ਇਹਨਾਂ ਨੂੰ ਲਾ ਕੇ ਰੱਖ ਲਾਂਗੇ ਧੁੱਪ 'ਚ। ਹੁਣ ਅੱਧੇ ਘੰਟੇ 'ਚ ਸਾਰੇ ਕੱਪੜੇ ਸੁੱਕ ਜਾਂਦੇ। ਬਾਅਦ 'ਚ ਉਹ ਵੀ ਕਰਨਾ, ਕੱਪੜੇ ਸੁੱਕਣੇ ਪਾ ਕੇ। ਇੱਧਰ ਸਾਡੇ ਅੱਖੋਂ ਸਫਾਈ ਹੋ ਗਈ। ਸਵੇਰੇ ਵੇਖਣ ਵਾਲਾ ਸੀ ਤੇ ਹੁਣ ਇਹ ਵੇਖੋ ਸਫਾਈ ਤੋਂ ਬਾਅਦ ਕਿੰਨਾ ਵਧੀਆ ਐਨ ਕਲੀਨ ਹੋ ਗਿਆ। ਇਹ ਹਰਪਿਕ ਦਾ ਕਮਾਲ ਹੈ ਸਾਰਾ। ਇੱਧਰ ਮੇਰਾ ਪੁੱਤ ਕੱਪੜੇ ਕੱਢ ਰਿਹਾ, ਮੈਨੂੰ ਹੈਲਪ ਕਰਾ ਰਿਹਾ। ਮੰਮਾ ਮੈਂ ਕਰਦਾ, ਤੁਸੀਂ ਥੱਕ ਗਏ ਸਵੇਰ ਦੇ। ਮੇਰੇ ਉਧਰ ਕਰਟਨਸ ਨੇ, ਉਹ ਭਿਓਏ ਹੋਏ ਆ, ਉਹਨਾਂ ਨੂੰ ਮੈਂ ਦੁਪੱਟਾ ਬੰਨ੍ਹ ਕੇ, ਜਿਹੜੇ ਰਿੰਗਸ ਨੇ ਇੱਦਾਂ ਖਰਾਬ ਨਹੀਂ ਹੁੰਦੇ, ਦੁਪੱਟਾ ਬੰਨ੍ਹ ਕੇ ਤਾਂ ਆਪਾਂ ਮਸ਼ੀਨ 'ਚ ਪਾਉਂਦੇ ਹਾਂ। ਪਹਿਲਾਂ ਮੈਂ ਕੱਪੜੇ ਸੁੱਕਣੇ ਪਾਵਾਂ। ਸਾਰੇ ਆਪਾਂ ਪਾ ਦਿੱਤੇ ਇਹ 'ਚ ਬੰਨ੍ਹ ਕੇ, ਇਹਦੇ ਕੀ ਰਿੰਗ, ਉਹ ਜਿਹੜੇ ਰਿੰਗਸ ਹੁੰਦੇ ਨੇ ਬੰਨ੍ਹ ਦਿੱਤੇ, ਕਿੱਦਾਂ ਫਿਰ ਖਰਾਬ ਨਹੀਂ ਹੁੰਦੇ। ਇਹ ਧੁਲਦੇ ਪਏ। ਦਰਸ਼ਵੀਰ ਨਾ ਕਰ, ਦਰਸ਼ਵੀਰ ਹੱਥ ਬਹੁਤ ਮਾਰਦਾ। ਤੇ ਹੁਣ ਸਾਡਾ ਐਨ ਸਾਫ਼ ਹੋ ਗਿਆ, ਕਿੰਨਾ ਵਧੀਆ ਲੱਗਦਾ ਨਾ। ਥੋੜ੍ਹੀ ਜਿਹੀ ਮਿਹਨਤ ਤਾਂ ਜ਼ਰੂਰ ਲੱਗਦੀ, ਚਲੋ ਐਨ ਘਰ ਚਮਕ ਜਾਂਦਾ ਹੈ। ਇਹਨੂੰ ਕਰ ਦਿੰਦੇ ਆਪਾਂ ਹੁਣ, ਇਹ ਚੱਲਦੀ ਰਹਿਣੀ। ਫਿਰ ਆਪਾਂ ਹੁਣ ਸਾਰਾ ਸਾਡਾ ਘਰ ਐਨ ਸਾਫ਼ ਹੋ ਗਿਆ। ਇਹ ਵੀ ਸਾਡਾ ਬੈੱਡਰੂਮ ਸਾਫ਼ ਸਾਫ਼ ਸਾਫ਼, ਸਾਰਾ ਘਰ ਸਾਡਾ ਸਾਫ਼ ਸਾਫ਼ ਸਾਫ਼, ਹਨਾ ਦਰਸ਼ਵੀਰ? ਤੇ ਇੱਧਰ ਹੁਣ ਮੰਮਾ ਨੇ ਬਣਾਈ ਹੈ ਚਟਨੀ ਨਵੇਂ ਤਰੀਕੇ ਨਾਲ। ਮੈਂ ਵੀਡੀਓ ਨਹੀਂ ਬਣਾ ਪਾਇਆ। ਚਟਨੀ ਇਹ ਬਣਾਈ, ਥੋੜ੍ਹੇ ਕੁ ਪਿਆਜ਼ ਕੱਚੇ ਭੁੰਨੇ ਕਰਕੇ ਨਾ ਮਾੜਾ ਜਿਹਾ ਨਵੇਂ ਤਰੀਕੇ ਨਾਲ ਬਣਾਈ ਹੈ। ਮੇਰੇ ਪੇਕੇ ਇੱਦਾਂ ਬਣਾਉਂਦੇ ਆ। ਅੰਬੀਆਂ ਲਈਆਂ ਦੋ ਗਲੀ ਚੋਂ, ਬਹੁਤ ਸਵਾਦ ਚਟਨੀ ਬਣੀ, ਮਜ਼ਾ ਆ ਗਿਆ ਖਾਣ ਦਾ। ਤੁਸੀਂ ਵੀ ਜ਼ਰੂਰ ਇੱਦਾਂ ਟਰਾਈ ਕਰ ਸਕਦੇ ਹੋ। ਹੁਣ ਤਾਂ ਮੌਸਮ ਆ ਗਿਆ ਖਾਣ ਪੀਣ ਦਾ। ਇੱਧਰ ਦਰਸ਼ਵੀਰ ਔਰੰਜ ਵੇਖ ਕੇ ਹੂੰ ਹੂੰ ਕਰਦਾ ਕਿ ਖਾ, ਇਸ ਕਰਕੇ ਠੰਡੇ ਆ, ਨੋਰਮਲ ਹੋ ਜਾਣਗੇ। ਮੇਰਾ ਪੁੱਤੂ ਖਾ ਲੇਗਾ, ਹਨਾ ਦਰਸ਼ਵੀਰ? ਕੱਢ ਦਿੱਤੇ ਔਰੰਜ ਬਾਹਰ। ਕਰਦੇ ਆ ਵੀਡੀਓ the and. Video ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਆ ਮੇਰਾ ਬੂਸ਼ ਮੇਰੇ ਮਗਰ ਤੁਰਿਆ ਫਿਰਦਾ, ਇੱਕ ਇੱਕ ਛੋਟਾ, ਇੱਕ ਵੱਡਾ, ਦੋ ਬੂਸ਼ ਮੇਰੇ ਬੂਸ਼ੇ ਪੋਤੇ, ਬੂਛੇ ਸੋਹਣੇ ਪੋਤੇ, ਮੈਂ ਪਿਆਰ ਨਾਲ ਕਹਿੰਦੀ ਨਾ। ਚਲੋ ਆਹ ਵੀ ਕਮਰਾ ਸਾਫ਼ ਹੋ ਗਿਆ, ਇਹ ਵੀ ਸਾਫ਼ ਹੋ ਗਿਆ, ਸਾਰਾ ਕੰਮ ਫਰੀ। ਆਪਾਂ ਸੀ ਕਿਹੜਾ ਚਾਹ ਮੈਨੂੰ ਮਿਲੀ ਗਿਫਟ, ਤੈਨੂੰ ਨਹੀਂ ਮਿਲੀ ਇਹ ਗਿਫਟ, ਮੇਰੀ ਏ।
ਪਰ ਸਿੱਟ ਕੇ ਤੋੜ ਨਾ ਦੇਈਂ ਕਿਤੇ।
ਇਹ ਲੇਡੀਜ਼ ਵਾਲੀ ਆ ਹਨਾ,
ਹਾਂ, ਇਹ ਯੂਨੀਸੈਕਸ ਆ, ਫੜਾ ਇਹਨੂੰ।
ਵੱਡਾ ਵਪਾਰੀ ਤੇਰੀ ਹੈ ਪੁੱਤ, ਮੈਂ ਦੱਸਣ ਦੀ ਆ। ਕਹਿੰਦਾ ਮੈਨੂੰ ਦੇ ਦੋ, ਤੂੰ ਕਿੱਥੇ ਪਾ। ਆਪਾਂ ਧੋ ਤੇ ਰਿੰਗ ਐਨ ਸਾਫ਼ ਨਿਕਲੇ, ਖਰਾਬ ਨਹੀਂ ਹੋਏ, ਬਿਲਕੁਲ ਸਹੀ। ਐਨ ਸੁੱਕਣੇ ਪੁੰਨੇ।
ਚਲੋ ਜੀ, ਪਾ ਤੇ ਸੁੱਕਣੇ, ਉਹ ਵੀ ਕੰਮ।